ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀ ਆਹ ਪ੍ਰਿੰਟਿੰਗ ਮਸ਼ੀਨ ਆ। ਅਮਰੀਕਾ ਦੇ ਸਭ ਤੋਂ ਪਹਿਲੇ ਅਤੇ ਸਭ ਤੋਂ ਪੁਰਾਣੇ ਗੁਰੂ ਘਰ ਦੇ ਵਿੱਚ, ਜਿਸ ਨੂੰ ਗਦਰੀ ਬਾਬਿਆਂ ਨੇ ਜਿਸ ਦਾ ਗਦਰੀ ਬਾਬਿਆਂ ਨੇ ਨੀਂਹ ਪੱਥਰ ਰੱਖਿਆ ਸੀ। ਇਸ ਦਰਖਤ ਨੂੰ ਗਦਰੀ ਬਾਬਿਆਂ ਨੇ ਆਪਣੇ ਹੱਥੀਂ ਲਾਇਆ ਸੀ। ਗਦਰੀ ਬਾਬਿਆਂ ਦਾ ਇਤਿਹਾਸਕ ਗੁਰਦੁਆਰਾ ਸਾਹਿਬ, Stockton, California. Gurdwara Sahib Shri Guru Hargobind Sahib ji Gurdwara Sahib ਸੰਪਰਦਾਇ ਛਾਉਣੀ ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ ਸਾਹਿਬ ਜੀ ਦੀ ਇੱਥੇ ਆਪਾਂ ਜਗ੍ਹਾ ਤੇ ਪਹੁੰਚ ਚੁੱਕੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰ ਫੇਰ ਤੋਂ ਅਮਰੀਕਾ ਦੀ ਧਰਤੀ ਤੇ ਆਪਣੇ ਨਵੇਂ ਬਲੌਗ ਦੇ ਨਾਲ, ਜਿੱਥੇ ਕਿ ਆਪਾਂ ਖੜੇ ਹਾਂ ਇਸ ਟਾਈਮ ਅਮਰੀਕਾ ਦੇ ਸਭ ਤੋਂ ਪਹਿਲੇ ਅਤੇ ਸਭ ਤੋਂ ਪੁਰਾਣੇ ਗੁਰੂ ਘਰ ਦੇ ਵਿੱਚ, ਜਿਸ ਨੂੰ ਗਦਰੀ ਬਾਬਿਆਂ ਨੇ ਜਿਸ ਦਾ ਗਦਰੀ ਬਾਬਿਆਂ ਨੇ ਨੀਂਹ ਪੱਥਰ ਰੱਖਿਆ ਸੀ ਤੇ ਜਿਸ ਦਾ ਆਪਣੇ ਸਿੱਖ ਪੰਥ ਦੇ ਵਿੱਚ ਅਤੇ ਆਪਣੇ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਇੱਥੇ ਹੀ ਆਪਾਂ ਨੂੰ ਸਰਦਾਰ ਕਰਤਾਰ ਸਿੰਘ ਸਰਾਭਾ ਦੇ ਨਾਲ ਸੰਬੰਧਿਤ printingpress, ਹੋਰ ਗਦਰੀ ਬਾਬਿਆਂ ਨਾਲ ਸੰਬੰਧਿਤ ਸਮਾਨ ਇੱਥੇ ਮਿਊਜ਼ੀਅਮ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਆ। ਸੋ ਬੜੇ ਮਾਣ ਵਾਲੀ ਗੱਲ ਹੋ ਜਾਂਦੀ ਆ ਕਿ ਪਰਮਾਤਮਾ ਦੀ ਕਿਰਪਾ ਨਾਲ ਮੌਕਾ ਮਿਲਿਆ ਅੱਜ ਆਪਾਂ ਨੂੰ ਇਸ ਜਗ੍ਹਾ ਤੇ ਦਰਸ਼ਨ ਕਰਨ ਦਾ। ਸੋ ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਵਾਵਾਂਗੇ ਆਪਾਂ ਇਸ ਜਗ੍ਹਾ ਦੇ ਗੁਰਦੁਆਰਾ ਸਾਹਿਬ ਦੇ। ਉਸ ਸਮੇਂ ਦੇ ਵਿੱਚ ਤੁਸੀਂ ਦੇਖੋ, ਸਰਦਾਰ ਕਰਤਾਰ ਸਿੰਘ ਸਰਾਭਾ ਨੇ ਇੰਨੀ ਛੋਟੀ ਉਮਰ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤਿਆਗ ਕੇ ਆਪਣੇ ਦੇਸ਼ ਦੀ ਆਪਣੇ ਦੇਸ਼ ਦੀ ਆਜ਼ਾਦੀ ਦੇ ਲਈ ਉਹਨਾਂ ਨੇ ਅੱਗੇ ਹੋ ਕੇ ਆਪਣਾ ਰੋਲ ਅਦਾ ਕੀਤਾ ਤੇ ਗਦਰੀ ਬਾਬਿਆਂ ਨੇ ਅੱਠ ਹਜ਼ਾਰ ਸਿੰਘ, ਅੱਠ ਹਜ਼ਾਰ ਇੱਥੋਂ ਸਿੱਖ ਗਏ ਸੀਗੇ। ਸੋ ਸਾਰੇ ਇੱਥੋਂ ਸੈਨ ਫਰਾਂਸਿਸਕੋ ਤੋਂ ਸਮੁੰਦਰੀ ਜਹਾਜ਼ ਲੈ ਕੇ ਗਏ ਸੀਗੇ ਤੇ ਉੱਥੇ ਜਾ ਕੇ ਉਹ ਉਹਨਾਂ ਨੇ ਭਾਰਤ 'ਚ ਜਾ ਕੇ ਆਪਣਾ ਵੱਡਾ ਯੋਗਦਾਨ ਅਦਾ ਕੀਤਾ, ਬਹੁਤ ਸ਼ਹੀਦੀਆਂ ਦਿੱਤੀਆਂ ਉਹਨਾਂ ਨੇ। ਸੋ ਉਹ ਜੋ Gadarlehar ਦਾ ਆਰੰਭ ਹੋਇਆ, ਉਹ ਇਸ ਗੁਰਦੁਆਰਾ ਸਾਹਿਬ ਇੱਥੋਂ ਸਟਾਕਟਨ 'ਚੋਂ ਸ਼ੁਰੂਆਤ ਹੋਈ ਸੀ ਉਸ ਸਮੇਂ। ਉਹ ਵਾਲੀ ਬਿਲਡਿੰਗ ਨਵੀਂ ਬਿਲਡਿੰਗ ਬਣੀ ਹੋਈ ਆ ਹੁਣ, ਇਹ ਉੱਨੀ ਸੌ ਪੰਦਰਾਂ ਦੇ ਵਿੱਚ ਬਣੀ ਸੀ, ਇਹ ਪੁਰਾਣੀ ਬਿਲਡਿੰਗ ਆ। ਇੱਧਰ ਆਹ ਪਾਰਕਿੰਗ ਲੋਟ ਆ ਜਾਂਦਾ ਆ। ਸਾਹਮਣੇ ਖਾਲਸਾ ਸਕੂਲ ਸਟਾਕਟਨ ਬਣਿਆ ਹੋਇਆ ਆ ਬੱਚਿਆਂ ਲਈ, ਜਿੱਥੇ ਬੱਚਿਆਂ ਦੀਆਂ ਕਲਾਸਾਂ ਲੱਗਦੀਆਂ ਨੇਗੀਆਂ। ਇਸ ਗੁਰਦੁਆਰਾ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਪਿੱਛੇ ਰੇਲਵੇ ਟਰੈਕ ਵੀ ਜਾਂਦਾ ਆ। ਹਾਂਜੀ, ਪਿਛਲੇ ਵੀਕ ਅਸੀਂ ਸੈਨ ਫਰਾਂਸਿਸਕੋ ਗਏ ਤਾਂ ਸਾਨੂੰ ਲਗਭਗ ਤਿੰਨ ਘੰਟੇ ਲੱਗ ਗਏ, ਕਿਉਂਕਿ ਰਸ਼ ਬਹੁਤ ਜ਼ਿਆਦਾ ਸੀ ਉੱਥੇ। ਉਹਨਾਂ ਸਮਿਆਂ ਦੇ ਵਿੱਚ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਸਾਈਕਲ ਦੇ ਉੱਤੇ ਸੈਨ ਫਰਾਂਸਿਸਕੋ ਜਾਂਦੇ ਸੀ। ਇੰਨਾ ਕੁ ਉਹਨਾਂ ਦਾ ਆਜ਼ਾਦੀ ਦੇ ਲਈ ਜਜ਼ਬਾ। ਇੱਥੋਂ Gadribaabe ਸਰਦਾਰ ਕਰਤਾਰ ਸਿੰਘ ਸਰਾਭਾ ਇੱਥੋਂ ਸਮੁੰਦਰੀ ਜਹਾਜ਼ ਰਾਹੀਂ ਉਹ ਭਾਰਤ ਗਏ ਸੀਗੇ, ਜਿਨ੍ਹਾਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਆਪਣੀ ਉਹਨਾਂ ਨੇ ਸ਼ਹੀਦੀ ਦਿੱਤੀ ਆਪਣੀ ਕੌਮ ਲਈ, ਆਪਣੇ ਦੇਸ਼ ਲਈ, ਤੇ ਉਹਨਾਂ ਦਾ ਇੱਥੋਂ ਦਾ ਜੋ ਵੀ ਉਹਨਾਂ ਨਾਲ ਸੰਬੰਧਿਤ ਸਮਾਨ ਆ, ਉਹ ਆਪਾਂ ਇਸ ਸਮੇਂ ਹੁਣ ਦਰਸ਼ਨ ਕਰਾਂਗੇ ਉਸ ਸਮਾਨ ਦੇ। ਤੇ ਬਾਕੀ ਇਸ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ ਹੋਰ ਇੱਥੋਂ ਦਾ ਆਲੇ ਦੁਆਲੇ ਦੇ। ਇੱਧਰ ਆਹ ਵੈਨ ਖੜੀ ਆ ਗੁਰਦੁਆਰਾ ਸਾਹਿਬ ਦੀ, ਲਿਖਿਆ ਹੋਇਆ ਉੱਪਰ ਗਦਰੀ ਬਾਬਿਆਂ ਦਾ ਇਤਿਹਾਸਕ ਗੁਰਦੁਆਰਾ ਸਾਹਿਬ, ਸਟਾਕਟਨ, ਕੈਲੀਫੋਰਨੀਆ। ਤੇ ਸਾਹਮਣੇ ਲੰਗਰ ਹਾਲ ਹੈ ਜੀ, ਇੱਧਰ ਸਾਹਮਣੇ ਲੰਗਰ ਹਾਲ ਆ। ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਦਾਂ ਐਂਟਰ ਹੁੰਦੇ ਆ, ਇਹ ਇੱਥੇ ਪੁਰਾਣੀ ਬਿਲਡਿੰਗ ਆ ਜਿਹੜੀ ਉੱਨੀ ਸੌ ਬਾਰਾਂ ਦੇ ਵਿੱਚ ਇੱਥੇ ਬਣੀ ਸੀ। ਉੱਨੀ ਸੌ ਬਾਰਾਂ 'ਚ ਜ਼ਮੀਨ ਖਰੀਦੀ ਗਈ ਸੀ, ਬਿਲਡਿੰਗ ਉੱਨੀ ਸੌ ਪੰਦਰਾਂ ਦੇ ਵਿੱਚ ਬਣ ਕੇ ਤਿਆਰ ਹੋ ਗਈ ਸੀ। ਫਿਰ ਸੰਗਤਾਂ ਦੇ ਇੱਥੇ ਜ਼ਿਆਦਾ ਇਕੱਠ ਕਰਕੇ ਫਿਰ ਆ ਨਵੀਂ ਬਿਲਡਿੰਗ ਬਣਾਈ ਗਈ ਇੱਧਰਲੇ ਸਾਈਡ ਤੇ। ਇਹ ਗੁਰਦੁਆਰਾ ਸਾਹਿਬ ਖਾਲਸਾ ਦੀਵਾਨ ਸੁਸਾਇਟੀ ਵੱਲੋਂ ਬਣਾਇਆ ਗਿਆ ਆ। ਕਈ ਗੁਰਦੁਆਰਾ ਸਾਹਿਬ ਖਾਲਸਾ ਦੀਵਾਨ ਸੁਸਾਇਟੀ ਵੱਲੋਂ ਬਣਾਏ ਗਏ ਸੀ ਇੱਥੇ, ਜਿਵੇਂ ਕਿ ਵੈਨਕੂਵਰ ਦੇ ਵਿੱਚ ਵੀ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ। ਜਦੋਂ ਆਪਾਂ ਇੱਧਰ ਆਉਂਦੇ ਹਾਂ, ਨਾਲ ਹੀ ਇੱਧਰ ਜੋੜਾ ਘਰ ਆ। ਇੱਥੇ ਆਪਾਂ ਆਪਣੇ ਜੋੜੇ ਲਾਹ ਕੇ, ਹੱਥ ਪੈਰ ਧੋ ਕੇ ਫਿਰ ਆਪਾਂ ਇੱਦਾਂ ਦਰਬਾਰ ਸਾਹਿਬ ਦੇ ਵਿੱਚ ਇੱਧਰ ਦੀ ਆਪਾਂ ਐਂਟਰ ਹੁੰਦੇ ਆ ਜੀ। ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੁੰਦੇ ਆ, ਉਹਦੇ ਨਾਲ ਹੀ ਇੱਥੇ ਆਪਾਂ ਨੂੰ ਆਹ ਇੱਕ ਦਰਖਤ ਦੇਖਣ ਨੂੰ ਮਿਲਦਾ, ਜਿਵੇਂ ਡੇਕ ਜਾਂ ਧਰੇਕ ਹੋ ਗਈ ਹਨਾ, ਡੇਕ ਲੱਗਦੀ ਆ ਇਹ। ਇਹਨੂੰ ਨਾ ਸੰਗਲਾਂ ਨਾਲ ਬੰਨਿਆ ਗਿਆ।
ਕਿਉਂਕਿ ਇਸ ਦਰਖਤ ਨੂੰ ਗਦਰੀ ਬਾਬਿਆਂ ਨੇ ਆਪਣੇ ਹੱਥੀਂ ਲਾਇਆ ਸੀ। ਇਹ ਇੱਕ ਉਸ ਸਮੇਂ ਦੀ ਬਹੁਤ ਵਧੀਆ ਨਿਸ਼ਾਨੀ ਆ। ਹੋ ਸਕਦਾ ਕਦੇ ਉਹ ਇੱਥੇ ਬੈਠ ਕੇ ਉਹਨਾਂ ਨੇ ਆਪਣੀਆਂ ਬੈਠਕਾਂ ਕੀਤੀਆਂ ਹੋਣਗੀਆਂ, ਕੋਈ ਆਰਟੀਕਲ ਲਿਖੇ ਹੋਣਗੇ ਲੋਕਾਂ ਨੂੰ ਜਜ਼ਬਾ ਦੇਣ ਦੇ ਲਈ, ਜੋ ਅਖਬਾਰਾਂ ਲਿਖੀਆਂ ਗਈਆਂ, ਜੋ ਆਰਟੀਕਲ ਛਾਪੇ ਗਏ, ਕਦੇ ਉਹ ਵੀ ਇਸ ਸਮ ਕਿਸੇ ਸਮੇਂ ਇੱਥੇ ਬੈਠੇ ਹੋਣਗੇ। ਸੋ ਇਹ ਇੱਕ ਉਸ ਸਮੇਂ ਦੀ ਨਿਸ਼ਾਨੀ ਆ। ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਇਸ ਜਗ੍ਹਾ ਨੂੰ ਮੱਥਾ ਟੇਕਣਾ ਜਾਂ ਕਿੱਦਾਂ, ਮੱਥਾ ਤਾਂ ਆਪਾਂ ਮਹਾਰਾਜ ਜੀ ਨੂੰ ਟੇਕ ਦਿਆਂਗੇ, ਪਰ ਫਿਰ ਵੀ ਇਹ ਇੱਕ ਉਸ ਸਮੇਂ ਦੀ ਬਹੁਤ ਵਧੀਆ ਨਿਸ਼ਾਨੀ ਆ ਜੋ ਇਹ ਥੜਾ ਬਣਾਇਆ ਹੋਇਆ, ਸੰਗਲ ਪਾ ਕੇ ਇਹ ਇਹਨੂੰ ਸਾਂਭਿਆ ਗਿਆ ਆ ਤਾਂ ਕਿ ਇਹ ਜ਼ਿਆਦਾ ਹੋਰ ਐਕਸਪੈਂਡ ਨਾ ਹੋਵੇ ਜਾਂ ਕੁਛ ਖਰਾਬ ਨਾ ਹੋਵੇ ਇਹਦੇ, ਹੈ ਨਾ। ਕੁਛ ਇਹਨਾਂ ਨੇ ਇੱਦਾਂ ਇਹਨੂੰ ਸੰਭਾਲ ਕੇ ਰੱਖਿਆ ਹੋਇਆ ਗਾ ਇਸ ਦਰਖਤ ਨੂੰ ਵੀ। ਸੋ ਬੜਾ ਵਧੀਆ ਲੱਗਦਾ ਆ ਕਿ ਉਸ ਸਮੇਂ ਦੇ ਵਿੱਚ ਕਿੰਨਾ ਜ਼ਿਆਦਾ ਜਜ਼ਬਾ ਸੀ ਕਿ ਅੱਠ ਹਜ਼ਾਰ ਅੱਠ ਹਜ਼ਾਰ Gadribaabe ਇੱਥੋਂ ਇੰਡੀਆ ਗਏ। ਹਾਂਜੀ, ਜੋ ਇਹ ਬਿਲਡਿੰਗ ਤੁਸੀਂ ਦੇਖ ਰਹੇ ਹੋ, ਅੱਜ ਇਹਨਾਂ ਨੇ ਇੱਥੇ ਇਹ ਮੈਮੋਰੀਅਲ ਹਾਲ ਬਣਾਇਆ। ਇਹ ਬਿਲਡਿੰਗ ਸਭ ਤੋਂ ਪੁਰਾਣੀ ਬਿਲਡਿੰਗ ਆ ਇੱਥੋਂ ਦੀ, ਜਿੱਥੇ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਬਣਿਆ ਸੀ। ਉੱਨੀ ਸੌ ਬਾਰਾਂ 'ਚ ਇਹ ਜ਼ਮੀਨ ਖਰੀਦੀ ਗਈ ਸੀ, ਉੱਨੀ ਸੌ ਪੰਦਰਾਂ 'ਚ ਬਿਲਡਿੰਗ ਬਣ ਕੇ ਤਿਆਰ ਹੋ ਗਈ ਸੀ। ਸੋ ਇੱਥੇ ਸੰਗਤਾਂ ਦਾ ਇਕੱਠ ਹੋਣ ਦੇ ਨਾਲ ਨਾਲ ਬਹੁਤ ਸੰਗਤਾਂ ਦਾ ਇੱਥੇ ਇਕੱਠ ਹੁੰਦਾ ਸੀ। ਫਿਰ ਇਹਨਾਂ ਨੇ ਉਦੋਂ ਬਾਅਦ 'ਚ ਇਹ ਦੂਸਰੀ ਵੱਡੀ ਬਿਲਡਿੰਗ ਬਣਾਈ ਸੀਗੀ, ਇੱਧਰ ਗੁਰਦੁਆਰਾ ਸਾਹਿਬ ਦੀ ਵੱਡੀ ਇਮਾਰਤ ਬਣਾਈ ਸੀ। ਸੈਟਰਡੇ ਸੰਡੇ ਇੱਥੇ ਬੱਚਿਆਂ ਦੀਆਂ ਗੁਰਮੁਖੀ ਦੀਆਂ ਕਲਾਸਾਂ, ਕੀਰਤਨ ਦੀਆਂ ਕਲਾਸਾਂ ਇੱਥੇ ਲੱਗਦੀਆਂ ਨੇ। ਸਾਰੇ ਬੱਚੇ ਇੱਥੇ ਆਉਂਦੇ ਨੇ ਆਪਣਾ ਕੀਰਤਨ ਸਿੱਖਣ। ਆ ਇੱਥੇ ਕੁਝ ਫੋਟੋਜ਼ ਲੱਗੀਆਂ ਹੋਈਆਂ ਨੇ ਗਦਰੀ ਬਾਬਿਆਂ ਦੀਆਂ। ਸਰਦਾਰ ਕਰਤਾਰ ਸਿੰਘ Sarabha, ਉਹਨਾਂ ਦਾ ਆਜ਼ਾਦੀ ਲਈ ਜੋ ਜਜ਼ਬਾ ਸੀ ਉਹ ਆਪਾਂ ਨੂੰ ਆਪਾਂ ਦੇਖ ਸਕਦੇ ਹਾਂ ਵੀ ਉਹਨਾਂ ਨੇ ਇੱਥੇ ਕਿੰਨਾ ਜ਼ਿਆਦਾ ਇਹਨਾਂ ਨੇ ਇੱਥੇ ਮਿਹਨਤ ਕੀਤੀ। ਇੰਗਲੈਂਡ ਜਾਣ ਤੋਂ ਪਹਿਲਾਂ ਇੱਥੇ ਸਰਦਾਰ ਊਧਮ ਸਿੰਘ ਜੀ ਵੀ ਇੱਥੇ ਪਹਿਲਾਂ ਹੋ ਕੇ ਗਏ ਨੇ, ਜਦੋਂ ਉਹਨਾਂ ਨੇ ਇੰਗਲੈਂਡ ਜਾਣਾ ਸੀਗਾ ਉਦੋਂ ਪਹਿਲਾਂ ਇੱਥੇ ਆਏ ਸੀ ਉਹ। ਆ ਸਾਰੇ ਇੱਥੇ ਗਦਰੀ ਬਾਬਿਆਂ ਦੀਆਂ ਫੋਟੋਜ਼ ਜੋ ਲੱਗੀਆਂ ਹੋਈਆਂ ਨੇਗੀਆਂ। ਬਾਬਾ ਸੋਹਣ ਸਿੰਘ ਜੀ ਭਕਨਾ ਨੇ ਇੱਥੇ ਬਹੁਤ ਆਪਣਾ ਟਾਈਮ ਗੁਜ਼ਾਰਿਆ। ਕੁਝ ਫੋਟੋਆਂ ਇੱਥੇ ਇੱਦਾਂ ਬਾਬਾ ਦੀਪ ਸਿੰਘ ਜੀ ਤੇ ਹੋਰ ਇੱਥੇ ਛੋਟਾ ਘੱਲੂਘਾਰਾ ਦੀਆਂ ਇੱਥੇ ਜੂਨ ਸਤਾਰਾਂ ਸੌ ਛਿਆਲੀ ਦੀਆਂ ਵੀ ਫੋਟੋਜ਼ ਲੱਗੀਆਂ ਹੋਈਆਂ ਨੇ। ਇੱਧਰ ਦੂਸਰੀ ਸਾਈਡ ਤੇ ਸਰਦਾਰ ਕਰਤਾਰ ਸਿੰਘ Sarabha ਜੀ ਦੀ ਆਹ ਪ੍ਰਿੰਟਿੰਗ ਮਸ਼ੀਨ ਆ, ਜਿੱਥੇ ਉਹ ਉਸ ਟਾਈਮ ਦਾ ਜੋ ਗਦਰ ਅਖਬਾਰ ਸੀ, ਉਸ ਟਾਈਮ ਉਹ ਇੱਕ ਉਰਦੂ 'ਚ ਸੀਗਾ ਅਤੇ ਦੂਜਾ Punjabi ਗੁਰਮੁਖੀ ਦੇ ਵਿੱਚ ਸੀ। ਇਹ ਉਦੋਂ ਇਹ ਪ੍ਰਿੰਟ ਕਰਦੇ ਸੀ।
ਤੇ ਆਹ ਹੱਥ ਨਾਲ ਚੱਲਣ ਵਾਲੀ ਇਹ ਮਸ਼ੀਨ ਸੀ ਉਦੋਂ, ਮੈਨੂਅਲ ਮਸ਼ੀਨ ਆ ਇਹ। ਜਿੱਦਾਂ ਆਪਾਂ ਟੋਕੇ ਵਾਲੀ ਮਸ਼ੀਨ ਨੂੰ ਹੱਥ ਨਾਲ ਚਲਾਉਂਦੇ ਆ, ਉੱਦਾਂ ਹੀ ਇਹ ਵਰਕ ਕਰਦੀ ਸੀ। ਪਰ ਬਹੁਤ ਵਧੀਆ ਗੱਲ ਆ ਇਹ, ਇਹਨਾਂ ਨੇ ਉਸ ਟਾਈਮ ਦੀ ਇੰਨੀ ਵਧੀਆ ਉਹਨਾਂ ਦੀ ਇਹ ਨਿਸ਼ਾਨੀ ਸੰਭਾਲ ਕੇ ਰੱਖੀ ਹੋਈ ਆ। ਆ ਇੱਦਾਂ ਇੱਥੋਂ ਦੀ ਮੈਨੂੰ ਲੱਗਦਾ ਪੇਪਰ ਘੁੰਮਦਾ ਹੋਣਾ ਗਾ ਇਹਦੇ ਵਿੱਚ, ਜਿਸ ਦੇ ਵਿੱਚ ਇਹਨਾਂ ਨੇ ਅੱਜ ਦੇ ਟਾਈਮ 'ਚ ਇਹ ਕੁਛ ਫੋਟੋਜ਼ ਤੇ ਕੁਛ ਹੋਰ ਇੱਥੋਂ ਦਾ ਸੰਬੰਧਿਤ ਸਮਾਨ, ਗਦਰੀ ਬਾਬਿਆਂ ਨਾਲ ਸੰਬੰਧਿਤ ਸਮਾਨ ਇਹਨਾਂ ਨੇ ਉਹ ਸੰਭਾਲ ਕੇ ਰੱਖਿਆ ਹੋਇਆ ਆ। ਇੱਥੇ ਆਪਾਂ ਦੇਖ ਸਕਦੇ ਆਂਗੇ, ਆਹ ਉਸ ਟਾਈਮ ਉੱਨੀ ਸੌ ਤੀਹ ਦੀ ਇਹ ਬਿਲਡਿੰਗ ਦੀ ਫੋਟੋ ਆ ਗਈ। ਤੇ ਉਦੋਂ ਬਾਅਦ ਆਹ ਇੱਥੇ ਨਗਰ ਕੀਰਤਨ ਜੋ ਸਟਾਕਟਨ ਦੇ ਵਿੱਚ ਨਿਕਲਣ ਲੱਗ ਗਏ ਸੀ, ਇੰਨਾ ਜ਼ਿਆਦਾ ਇੱਥੇ ਦੋ ਹਜ਼ਾਰ ਸੱਤ ਦੇ ਵਿੱਚ ਇੰਨਾ ਜ਼ਿਆਦਾ ਇਕੱਠ ਹੋਇਆ ਸੀਗਾ ਨਗਰ ਕੀਰਤਨ ਤੇ। ਸੋ ਇਹ ਉਸ ਟਾਈਮ ਦੀਆਂ ਫੋਟੋਜ਼ ਲੱਗੀਆਂ ਹੋਈਆਂ ਨੇ ਇੱਥੇ ਉੱਨੀ ਸੌ ਚੁਰਾਸੀ ਦੀਆਂ ਵੀ। ਇੱਧਰ ਆ ਉਸ ਟਾਈਮ ਦੀ ਆਹ ਸੰਭਾਲੀ ਹੋਈ ਹੈਗੀ, ਇਹਨੂੰ ਆਪਾਂ ਤਿਜੋਰੀ ਜਾਂ ਸੇਫ ਕਹਿ ਸਕਦੇ ਹਾਂ, ਜੋ ਸਿੱਖ ਟੈਂਪਲ ਲਿਖਿਆ ਹੋਇਆ ਇਹਦੇ ਉੱਪਰ। ਕੁਛ ਇੱਥੋਂ ਦੇ ਅਕਸ਼ਰ ਇਹਦੇ ਤੋਂ ਦੀ ਮਿਟ ਗਏ ਨੇਗੇ। ਇੱਦਾਂ ਇਹ ਨੰਬਰਾਂ ਦੇ ਨਾਲ ਵਰਕ ਕਰਦੀ ਸੀ, ਜਾਂ ਹਜੇ ਇਹ ਇੱਦਾਂ ਲੌਕ ਆਏ ਉਦੋਂ ਦਾ ਉਸ ਟਾਈਮ ਦਾ ਸੰਭਾਲਿਆ ਹੋਇਆ। ਹਾਂਜੀ, ਸਟਾਕਟਨ ਗੁਰੂ ਘਰ ਵਿਖੇ ਮੱਥਾ ਟੇਕਣ ਤੋਂ ਬਾਅਦ, ਦਰਸ਼ਨ ਦੀਦਾਰ ਕਰਨ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਆ ਜੀ ਫ੍ਰੈਂਚ ਕੈਂਪ ਸ਼ਹਿਰ, ਜਿਹੜਾ ਕਿ ਸਟਾਕਟਨ ਤੋਂ ਸੱਤ ਅੱਠ ਮਿੰਟ ਦੀ ਡਰਾਈਵ ਤੇ ਆ। ਗੁਰਦੁਆਰਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਦੁਆਰਾ ਸਾਹਿਬ ਸੰਪਰਦਾਇ ਛਾਉਣੀ ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ ਸਾਹਿਬ ਜੀ ਦੀ ਇੱਥੇ ਆਪਾਂ ਜਗ੍ਹਾ ਤੇ ਪਹੁੰਚ ਚੁੱਕੇ ਆ।
ਦੀਨਾਨਾਥ ਮਇਆ ਕਰੋ ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ। ਪ੍ਰਾਨ।
ਗੋਬਿੰਦ ਹੈ। ਵੇ ਬਾਨੇ ਦਾਨ ਜਗਤ ਗੁਰੂ। ਏ ਸੰਸਾਰ ਤਾਪ ਗਰਨ।
ਇਹ ਇੱਧਰ ਥੋੜੀ ਜਿਹੀ ਜਗ੍ਹਾ ਛੱਡੀ ਹੋਈ ਆ ਤੇ ਸਾਹਮਣੇ ਖੁੱਲੀ ਪਾਰਕਿੰਗ ਲੋਟ ਆ ਜੀ ਗੱਡੀਆਂ ਲਾਉਣ ਲਈ। ਆ ਇੱਥੇ ਵੈਨ ਖੜੀ ਆ ਗੁਰਦੁਆਰਾ ਸਾਹਿਬ ਦੀ, ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਛਾਉਣੀ ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ। ਸੋ ਗੁਰਦੁਆਰਾ ਸਾਹਿਬ ਆ ਜੀ, ਸਾਹਮਣੇ ਲੰਗਰ ਹਾਲ ਆ। ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਚੱਲਦੇ ਆਂ ਜੀ ਘਰ। ਜੇ ਤੁਹਾਨੂੰ ਇਹ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।